ਇੱਕ ਵਿਸ਼ੇਸ਼ ਰਿਪੋਰਟ ਬਠਿੰਡੇ ਤੋਂ ਭੇਜੀ ਆ ਚਰਨਜੀਤ ਭੁੱਲਰ ਨੇ। ਚੋਣ ਜ਼ਾਬਤੇ ਪਿੱਛੋਂ ਅਮਲੀਆਂ ਨੂੰ ਲੱਗ ਗਈ ਪੋਸਤ ਦੀ ਤੋੜ, ਵਾਢੀ ਕਰਕੇ ਭੁੱਕੀ ਦੀ ਮੰਗ ਵਧਣ ਲੱਗੀ, ਅਮਲੀਆਂ ਦੀ ਜਾਨ ਸੁੱਕਣੇ ਪੈ ਗਈ। ਲੋਕ ਸਭਾ ਚੋਣਾਂ ਕਰਕੇ ਹੁਣ ਭੁੱਕੀ ਦੇ ਭਾਅ ਵਧਣ ਲੱਗ ਪਏ, ਜਿਸ ਮਗਰੋਂ ਅਮਲੀਆਂ ਦੀ ਜਾਨ ਸੁੱਕਣੇ ਪੈਣ ਲੱਗੀ ਹੈ। ਪੰਜਾਬ ਪੁਲਿਸ ਨੇ ਚੋਣ ਜ਼ਾਬਤੇ ਪਿੱਛੋਂ ਕਾਫੀ ਸਖਤੀ ਕਰ ਦਿੱਤੀ ਹੈ। ਉੱਪਰੋਂ ਕਣਕ ਦੀ ਵਾਢੀ ਵੀ ਸਿਰ ਤੇ ਹੈ, ਜਿਸ ਵਜੋਂ ਪੋਸਤ ਦੀ ਮੰਗ ਹੋਰ ਵੀ ਵੱਧ ਗਈ ਹੈ। ਅੰਤਰਰਾਜੀ ਸੀਮਾ ਤੇ ਪੈਂਦੇ ਰਾਜਸਥਾਨੀ ਪਿੰਡਾਂ 'ਚੋਂ ਪੋਸਤ ਮਿਲਦਾ ਹੈ। ਸੰਗਰੀਆ ਤੇ ਹਨੂਮਾਨਗੜ੍ਹ ਦੇ ਇਲਾਕੇ 'ਚੋਂ ਪੰਜਾਬ ਦੇ ਲੋਕ ਪਰਚੂਨ 'ਚ ਪੋਸਤ ਲਿਆਉਂਦੇ ਨੇ। ਚੋਣ ਜ਼ਾਬਤਾ ਲੱਗਣ ਮਗਰੋਂ ਅੰਤਰਰਾਜੀ ਨਾਕੇਬੰਦੀ ਵੱਧ ਗਈ ਹੈ। ਪੰਜਾਬ ਪੁਲਿਸ ਨੇ ਇੱਕ ਹਫ਼ਤੇ ਵਿੱਚ ਯਾਨੀ 26 ਮਾਰਚ ਤੋਂ ਲੈ ਕੇ 1 ਅਪ੍ਰੈਲ ਤੱਕ ਪੰਜਾਬ ਭਰ ਚੋਂ 27.85 ਕਰੋੜ ਦੇ ਨਸ਼ੇ ਫੜੇ ਹੈ, ਜਦਕਿ ਲੰਘੇ 4 ਦਿਨਾਂ 'ਚ 10 ਕਰੋੜ ਦੇ ਨਸ਼ੇ ਫੜੇ ਹੈ। ਅਹਿਮ ਸੂਤਰ ਦੱਸਦੇ ਨੇ ਕਿ ਰਾਜਸਥਾਨ 'ਚ ਭੁੱਕੀ ਦਾ ਹੋਲਸੇਲ ਰੇਟ ਹੁਣ ਪ੍ਰਤੀ ਕਿਲੋ 2500 ਰੁਪਏ ਤੋਂ ਵੱਧ ਕੇ 3500 ਰੁਪਏ ਤੱਕ ਪੁੱਜ ਗਿਆ। ਜੇ ਪਰਚੂਨ ਦੀ ਗੱਲ ਕਰੀਏ ਤਾਂ ਇਸ ਦਾ ਭਾਅ 1000 ਰੁਪਏ ਪ੍ਰਤੀ ਕਿਲੋ ਦਾ ਵਾਧਾ ਹੋ ਗਿਆ ਹੈ। ਪੰਜਾਬ 'ਚ ਪਿੰਡਾਂ 'ਚ ਭੁੱਕੀ ਦਾ ਭਾਅ ਹੁਣ ਪਰਚੂਨ 'ਚ 5000 ਰੁਪਏ ਪ੍ਰਤੀ ਕਿਲੋ ਤੱਕ ਪੁੱਜ ਗਿਆ ਹੈ। ਪਿੰਡ ਬਾਂਡੀ ਦੇ ਗੁਰਜੀਤ ਭੋਲਾ ਨੇ ਕਿਹਾ ਹੈ ਕਿ ਪਿਛਲੇ ਦਿਨਾਂ ਤੋਂ ਭੁੱਕੀ ਦੇ ਭਾਅ ਅਸਮਾਨੀ ਚੜ੍ਹ ਗਏ, 500 ਤੋਂ 700 ਰੁਪਏ ਪ੍ਰਤੀ ਕਿਲੋ ਭਾਅ ਵੱਧ ਗਿਆ ਹੈ। ਇਸ ਪਿੰਡ ਦੇ ਸਰਪੰਚ ਬਹਾਦਰ ਸਿੰਘ ਦਾ ਪ੍ਰਤੀਕਰਮ ਹੈ ਕਿ ਹਾੜੀ ਮੌਕੇ ਖੇਤਾਂ ਵਿੱਚ ਪੋਸਤ ਦੀ ਮੰਗ ਵੱਧਦੀ ਹੈ, ਪਰੰਤੂ ਐਤਕੀ ਚੋਣਾਂ ਕਰਕੇ ਕਾਫੀ ਸਖਤੀ ਹੈ। ਵਾਢੀ ਤੇ ਚੋਣਾਂ ਇਸ ਵਾਰੀ ਇਕੱਠੀਆਂ ਆ ਗਈਆਂ। ਵੇਰਵਿਆਂ ਅਨੁਸਾਰ ਪੰਜਾਬ ਰਾਜਸਥਾਨ ਸੀਮਾ ਤੇ ਪੰਜਾਬ ਹਰਿਆਣਾ ਸੀਮਾ ਉੱਤੇ 3 ਦਰਜਨ ਤੋਂ ਉੱਪਰ ਨਾਕੇ ਲੱਗੇ ਨੇ। ਫਾਜ਼ਿਲਕਾ ਜ਼ਿਲ੍ਹੇ ਨਾਲ ਲੱਗਦੇ ਰਾਜਸਥਾਨੀ ਪਿੰਡ ਮਾਹਲਾ ਰਾਮਪੁਰ ਚੋਂ ਹਾਲ ਹੀ ਵਿੱਚ ਰਾਜਸਥਾਨ ਪੁਲਿਸ ਨੇ 96 ਕਿਲੋ ਭੁੱਕੀ ਫੜੀ ਹੈ, ਜਦਕਿ ਫਾਜ਼ਿਲਕਾ, ਫਿਰੋਜ਼ਪੁਰ ਤੇ ਵਜੀਦਪੁਰ ਭੋਮਾ ਚੋਂ 17 ਕਿਲੋ ਪੋਸਤ ਫੜਿਆ ਹੈ। ਕਿਸਾਨ ਆਗੂ ਨੇ ਦੱਸਿਆ ਕਿ ਅੰਤਰਰਾਜੀ ਸੀਮਾ ਤੇ ਚੌਕਸੀ ਵਧੀ ਹੈ, ਵਾਢੀ ਕਰਕੇ ਪੋਸਤ ਦੀ ਮੰਗ ਵੱਧ ਗਈ। ਮੁਕਤਸਰ ਜ਼ਿਲ੍ਹੇ ਦੇ ਅੰਤਰਰਾਸ਼ਟਰੀ ਸੀਮਾ ਤੇ ਪੈਂਦੇ ਪਿੰਡ ਕੰਦੂ ਖੇੜਾ ਦੇ ਸਰਪੰਚ ਨੇ ਦੱਸਿਆ, ਸਾਰੇ ਕੱਚੇ ਪੱਕੇ ਰਾਹਾਂ ਤੇ ਹੁਣ ਪੁਲਿਸ ਦੇ ਨਾਕੇ ਲੱਗੇ ਹੋਏ ਨੇ, ਜਿਸ ਕਰਕੇ ਇੱਧਰ ਅਮਲੀਆਂ ਦੀ ਚਹਿਲ ਪਹਿਲ ਘਟ ਗਈ ਹੈ। ਸੂਤਰ ਦੱਸਦੇ ਆ ਕਿ ਟ੍ਰੇਨਾਂ ਵਿੱਚ ਅਮਲੀ ਰਾਜਸਥਾਨ ਜਾਂਦੇ ਨੇ। ਪਤਾ ਲੱਗਾ ਕਾਫੀ ਪੱਲੇਦਾਰ ਵੀ ਜਿੰਸ ਦੀ ਲਦਾਈ ਲੁਹਾਈ ਮੌਕੇ ਪੋਸਤ ਵਗੈਰਾ ਦਾ ਸੇਵਨ ਕਰਦੇ ਨੇ। ਇੱਕ ਪੱਲੇਦਾਰ ਦਾ ਕਹਿਣਾ ਕਿ ਬਿਨਾਂ ਸੇਵਨ ਤੋਂ ਲਿਫਟਿੰਗ ਵਿੱਚ ਸੁਸਤੀ ਆ ਜਾਂਦੀ ਹੈ, ਜਦੋਂ ਥੋੜ੍ਹਾ ਜਿਹਾ ਖਾ ਲਈਦਾ ਫਿਰ ਚੁਸਤੀ ਆ ਜਾਂਦੀ ਹੈ। ਮਾਲਵੇ ਖਿੱਤੇ ਵਿੱਚ ਹਾਲੇ ਵਾਢੀ ਦਾ ਕੰਮ ਸ਼ੁਰੂ ਨਹੀਂ ਹੋਇਆ, ਕਿਉਂਕਿ ਕਣਕਾਂ ਹਜੇ ਹਰੀਆਂ ਹਰੀਆਂ ਖੜੀਆਂ। ਜ਼ਿਲ੍ਹਾ ਮੰਡੀ ਅਫਸਰ ਨੇ ਦੱਸਿਆ ਕਿ ਐਤਕੀ ਕਣਕ ਦੀ ਵਾਢੀ ਕਰੀਬ 10 ਕੁ ਦਿਨ ਪਛੜ ਕੇ ਸ਼ੁਰੂ ਹੋਣੀ ਹੈ। ਮੌਸਮ ਅਨੁਕੂਲ ਰਹਿਣ ਕਰਕੇ ਕਣਕ ਦੇ ਝਾੜ 'ਚ ਵਾਧਾ ਹੋਣ ਦੀ ਉਮੀਦ ਹੈ। ਦੱਸਣਯੋਗ ਹੈ, ਵਾਢੀ ਦਾ ਕੰਮ ਕਰੀਬ 18 ਕੁ ਦਿਨ ਚੱਲਦਾ ਹੈ। ਵਾਢੀ ਮੌਕੇ ਪੋਸਤ ਦਾ ਸੇਵਨ ਕਰਨ ਵਾਲੇ ਲੋਕਾਂ ਨੂੰ ਹੁਣੇ ਤੋਂ ਹੱਥਾਂ ਪੈਰਾਂ ਦੀ ਪੈ ਗਈ ਹੈ ਤੇ ਪਰੇਸ਼ਾਨੀ ਅਮਲੀਆਂ ਨੂੰ ਝੱਲਣੀ ਪੈ ਰਹੀ ਹੈ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।